ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਹੜੇ ਵੀ ਵੀਰ ਭੈਣਾਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਵੇਖ ਰਹੇ ਨੇ, ਉਹ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਇਹ ਚੈਨਲ ਅੱਗੇ ਵਧੇਗਾ ਤੇ ਨਾਲੇ ਤੁਹਾਡੀ ਸਪੋਰਟ ਦੇ ਨਾਲ ਹੀ ਹੌਸਲਾ ਬਣਦਾ ਆ ਨਵੀਂ ਵੀਡੀਓ ਬਣਾਉਣ ਦਾ ਤੇ ਨਵੀਂ ਵੀਡੀਓ ਪਾਉਣ ਦਾ। ਆਪਾਂ ਆਪਣੇ ਖੇਤਾਂ ਵਿੱਚ ਚੱਲੇ ਸੀ। ਸਾਡੇ ਖੇਤ ਸਾਡੇ ਤੋਂ ਇੱਥੋਂ ਕਿੰਨੀ ਦੂਰ ਨੇ, 6-7 ਕਿਲੋਮੀਟਰ ਦੂਰ ਨੇ ਸਾਡੇ ਤੋਂ। ਤੇ ਅਸੀਂ ਚੱਲੇ ਸੀ। ਅਜੇ ਉਦੋਂ ਝੋਨੇ ਲੱਗਣੇ ਥੋੜ੍ਹੇ ਥੋੜ੍ਹੇ ਸ਼ੁਰੂ ਹੋਏ ਸੀ ਜਦੋਂ ਮੈਂ ਇਹ ਵੀਡੀਓ ਬਣਾਈ ਆ। ਤੇ ਉੱਥੇ ਮਤਲਬ ਇੱਧਰਲੀ ਇੱਕ ਬੰਬੀ 'ਤੇ ਆਪਾਂ ਆ ਕੇ ਖਲੋਤੇ ਹਾਂ, ਫਿਰ ਆਪਾਂ ਦੂਸਰੀ 'ਤੇ ਤੁਹਾਨੂੰ ਲੈ ਕੇ ਜਾਵਾਂਗੇ। ਉੱਥੇ ਬੜਾ ਹੀ ਵੱਡਾ ਚਬੱਚਾ ਬਣਾਇਆ, ਪੂਲ ਵਾਂਗੂ ਬਣਾਇਆ ਵਾ। ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਦਾ ਆ, ਹਰਿਆਲੀ ਹੀ ਹਰਿਆਲੀ ਆ ਚਾਰੇ ਚਾਰੇ ਪਾਸੇ। ਤੇ ਖੇਤ ਅਗਲੇ ਥੋੜ੍ਹੇ ਦਿਨ ਠਹਿਰ ਕੇ ਆਉਂਦੇ ਤੇ ਫਿਰ ਤੇ ਜਾਮਨੂੰ ਪੱਕਣ ਲੱਗ ਜਾਣੇ ਸੀ ਤੇ ਜਾਮਨੂੰ ਖਾਣੇ ਸੀ। ਪਰ ਹੁਣ ਅਰਨਬ ਦੀ ਜਿੱਦ ਸੀ ਕਿ ਚੱਲੀਏ ਚੱਲੀਏ, ਤੇ ਫਿਰ ਆਪਾਂ ਇੱਕ ਵਾਰੀ ਆਏ ਹਾਂ। ਤੇ ਇੱਧਰ ਅਜੇ ਪਨੀਰੀਆਂ ਮਤਲਬ ਇਹ ਲਾਉਣ ਵਾਲੀਆਂ ਨਹੀਂ ਹੋਈਆਂ, ਸਾਡੇ ਤੇ ਨਹੀਂ ਹੋਈ ਅਜੇ ਪਨੀਰੀ ਲਾਉਣ ਵਾਲੀ। ਤੇ ਕਹਿੰਦੇ ਸੀ ਚਲੋ ਨਾਲੇ ਪਨੀਰੀ ਭਰ ਆਉਂਦੇ ਹਾਂ, ਕਿਉਂਕਿ ਉਦੋਂ ਗਰਮੀ ਬਹੁਤ ਜ਼ਿਆਦਾ ਸੀ ਤੇ ਲੋ ਵਗਦੀ ਸੀ। ਤੇ ਨਾਲੇ ਪਨੀਰੀ ਭਰ ਲੈਂਦੇ ਹਾਂ ਤੇ ਨਾਲੇ ਚਲੋ ਤੁਸੀਂ ਫਿਰ ਹੋ ਆਇਓ। ਤੇ ਫਿਰ ਇੱਕ ਵਾਰੀ ਆਵਾਂਗੇ ਜਦੋਂ ਜਾਮਨੂੰ ਪੱਕਣਗੇ, ਅਮਰੂਦ। ਤੇ ਇਸ ਵਾਰੀ ਨਾ ਫਲ ਥੋੜ੍ਹਾ ਜ਼ਿਆਦੀਆਂ ਹਨੇਰੀਆਂ ਆਉਣ ਕਰਕੇ ਨਾ ਜਿਹੜੇ ਹੈਗੇ ਆ ਫਲ ਕੁਛ ਨਾ ਝੜ ਗਿਆ ਏ। ਇਹ ਲਾਚੀਆਂ ਦਾ ਬੂਟਾ, ਇਹਨੂੰ ਲਾਚੀਆਂ ਲੱਗਦੀਆਂ ਨੇ, ਅਜੇ ਘੱਟ ਹੀ ਲਾਚੀਆਂ ਲੱਗਦੀਆਂ, ਕਿਉਂਕਿ ਇਹਨੂੰ ਫੁੱਲ ਤਾਂ ਵੈਸੇ ਲੱਗਦੇ ਨੇ ਪਰ ਲਾਚੀਆਂ ਘੱਟ ਹੀ ਲੱਗਦੀਆਂ, ਪਤਾ ਨਹੀਂ ਕਿਉਂ। ਬੂਟਾ ਤੇ ਬਹੁਤ ਗਰੋਥ ਕੀਤਾ। ਤੇ ਇੱਧਰ ਹੀ ਕਹਿੰਦੇ ਸੀ ਇਹ ਪਨੀਰੀ ਭਰਨ ਡਏ, ਪਾਣੀ ਲਾਉਣ ਡਏ ਆ। ਇੱਥੇ ਆ ਕੇ ਨਾ ਬੜਾ ਹੀ ਵਧੀਆ ਲੱਗਦਾ। ਪਹਿਲਾਂ ਨਾਲੋਂ ਥੋੜ੍ਹੀ ਹਰਿਆਲੀ ਨਾ ਘੱਟ ਗਈ ਆ, ਕੁਛ ਬੂਟੇ ਵਿੱਚੋਂ ਸੁੱਕ ਗਏ ਨੇ। ਦੂਸਰੀ ਬੰਬੀ 'ਤੇ ਵੀ ਜਾਵਾਂਗੇ ਨਾ, ਉੱਥੇ ਵੀ ਹਰਿਆਲੀ ਥੋੜ੍ਹੀ ਘੱਟ ਗਈ ਆ। ਪਹਿਲਾਂ ਉੱਥੇ ਵੀ ਬਹੁਤ ਜ਼ਿਆਦਾ ਹਰਿਆਲੀ ਸੀ, ਕੁਛ ਬੂਟੇ ਵਿੱਚੋਂ ਨਾ ਸੁੱਕ ਗਏ ਨੇ। ਤੇ ਇਸ ਵਾਰੀ ਫਲ ਵੀ ਥੋੜ੍ਹਾ ਘੱਟ ਲੱਗਿਆ ਆ। ਪਹਿਲਾਂ ਜਿੰਨਾ ਫਲ ਲੱਗਿਆ ਬਹੁਤ ਹੀ, ਪਰ ਝੜ ਬਹੁਤ ਗਿਆ ਵਾ ਫਲ। ਹਨੇਰੀਆਂ ਦੇ ਨਾਲ ਨਾ ਫਲ ਬਹੁਤ ਜ਼ਿਆਦਾ ਝੜ ਗਿਆ। ਤੇ ਕੁਛ ਅਜੇ ਲੋਆਂ ਜਿਹੀਆਂ ਵਗਣ ਡੀਆਂ ਸੀ ਨਾ, ਤੇ ਬਾਰਿਸ਼ਾਂ ਨਹੀਂ ਸ਼ੁਰੂ ਹੋਈਆਂ, ਤਾਂ ਕਰਕੇ ਨਾ ਮਤਲਬ ਉਹ ਹਰਿਆ ਭਰਿਆ ਜਿਹਾ ਨਹੀਂ ਸੀ ਥੋੜ੍ਹਾ। ਤੇ ਜੇ ਠਹਿਰ ਕੇ ਆਉਂਦੇ ਬਾਰਿਸ਼ਾਂ ਤੋਂ ਬਾਅਦ 'ਚ, ਫਿਰ ਜ਼ਿਆਦਾ ਹਰਿਆਲੀ ਲੱਗਣੀ ਸੀ। ਤੇ ਇੱਥੇ ਆ ਕੇ ਅਸੀਂ ਸਾਰੇ ਬਹੁਤ ਇੰਜੋਏ ਕਰਦੇ ਹਾਂ ਜਦੋਂ ਵੀ ਇੱਥੇ ਆਉਂਦੇ ਹਾਂ ਨਾ, ਤੇ ਆਣ ਕੇ ਇੱਥੇ ਬਹੁਤ ਇੰਜੋਏ ਕਰੀਦਾ। ਚਾਹ ਬਣਾਈ ਦੀ ਹੈ। ਇਹਦੇ ਨਾ ਚਾਰ ਚੁਫੇਰੇ ਕੰਧਾਂ ਕਰਕੇ ਪੂਰਾ ਚੌਂਕੇ ਵਾਂਗੂ ਬਣਾਇਆ ਸੀ। ਤੇ ਹੁਣ ਘੱਟ ਹੀ ਆਈਦਾ, ਪਹਿਲਾਂ ਜ਼ਿਆਦਾ ਆਈਦਾ ਸੀ, ਹੁਣ ਘੱਟ ਆਈਦਾ ਆ। ਤੇ ਕੰਧਾਂ ਕੁੰਧਾਂ ਵੀ ਇਹਦੀਆਂ ਟਾਹਲੀ ਟੂਲੀ ਵੱਜ ਕੇ, ਟਾਹਲੀਆਂ ਵੱਜ ਕੇ ਤੇ ਉਖੜ ਗਈਆਂ ਨੇ, ਤੇ ਚੁੱਲ੍ਹਾ ਹੀ ਇਕੱਲਾ ਖਲੋਤਾ ਰਹਿ ਗਿਆ। ਤੇ ਜਦੋਂ ਆਪਾਂ ਇੱਥੇ ਆਈਦਾ ਤੇ ਫਿਰ ਅੱਗ ਬਾਲ ਕੇ ਕੁਛ ਨਾ ਕੁਛ ਇੱਥੇ ਚਾਹ ਚੂਹ ਬਣਾ ਲਈਦੀ ਆ। ਸ਼ਾਈਨ ਅੱਗ ਬਾਲਣ ਲੱਗੀ ਸੀ, ਹਵਾ ਬਹੁਤ ਤੇਜ਼ ਸੀ, ਵੀਡੀਓ ਵਿੱਚ ਨਹੀਂ ਲੱਗ ਰਹੀ ਪਰ ਹਵਾ ਬਹੁਤ ਤੇਜ਼ ਚੱਲ ਰਹੀ ਸੀ ਉੱਦਣ। ਤੇ ਇਹਨਾਂ ਨੇ ਫਿਰ ਪਿੱਛੇ ਇਹਦਾ ਡੱਕਾ ਕਰ ਦਿੱਤਾ।
ਤੇ ਫਿਰ ਅਸੀਂ ਮੈਗੀ ਬਣਾਈ ਉੱਦਣ, ਤੇ ਇੰਨੀ ਟੇਸਟੀ ਮੈਗੀ ਬਣੀ। ਵੈਸੇ ਤਾਂ ਮੈਗੀ ਘਰ ਬਣਾਉਂਦੇ ਰਹੀਦਾ ਗੈਸ 'ਤੇ, ਪਰ ਇੰਨੀ ਟੇਸਟੀ ਮੈਗੀ ਬਣੀ, ਮੈਂ ਤਾਂ ਇੰਨੀ ਸਵਾਦ ਮੈਗੀ ਪਹਿਲੀ ਵਾਰੀ ਖਾਧੀ। ਬਹੁਤ ਟੇਸਟੀ ਮੈਗੀ ਬਣੀ ਚੁੱਲ੍ਹੇ 'ਤੇ। ਤੇ ਚਾਹ ਆਪਾਂ ਘਰੋਂ ਬਣਾ ਕੇ ਥਰਮੋਸ ਵਿੱਚ ਪਾ ਕੇ ਲੈ ਆਏ ਸੀ। ਇੱਥੇ ਆਣ ਕੇ ਮੈਗੀ ਬਣਾ ਕੇ ਨਾਲ ਬਿਸਕੁਟ ਵਗੈਰਾ ਖਾ ਲਏ। ਪਹਿਲਾਂ ਮੈਗੀ ਖਾ ਲਈ, ਫਿਰ ਦੂਸਰੀ ਬੰਬੀ 'ਤੇ ਜਾ ਕੇ ਉੱਥੇ ਅਸੀਂ ਬਿਸਕੁਟ ਵਗੈਰਾ ਖਾ ਲਏ। ਤੇ ਬੱਚਿਆਂ ਨੂੰ ਬੜਾ ਹੁੰਦਾ ਉੱਥੇ ਚੱਲੀਏ, ਚਬੱਚੇ 'ਚ ਨਹਾਈਏ। ਵੈਸੇ ਚਬੱਚੇ 'ਚ ਨਹਾਉਣ ਦਾ ਵੀ ਮਜ਼ਾ ਬਹੁਤ ਆਉਂਦਾ। ਅਸੀਂ ਸਾਰੇ ਵੈਸੇ ਆਉਂਦੇ ਹੁੰਦੇ ਹਾਂ। ਦੂਜੀ ਬੰਬੀ 'ਤੇ ਬੜਾ ਵੱਡਾ ਚਬੱਚਾ, ਉੱਥੇ ਆਪਾਂ ਨਹਾਉਣ ਵਾਸਤੇ ਸਾਰੇ ਆਉਂਦੇ ਆ। ਮੇਰੀਆਂ ਦਰਾਣੀਆਂ ਜਠਾਣੀਆਂ, ਬੱਚੇ, ਅਸੀਂ ਸਾਰੇ ਜਾਣੇ ਉੱਥੇ ਇੰਜੋਏ ਕਰਕੇ ਜਾਂਦੇ ਆ ਨਹਾ ਕੇ ਚਬੱਚੇ ਦੇ ਵਿੱਚ, ਵੱਡੇ ਸਾਰੇ ਦੇ ਵਿੱਚ। ਤੇ ਬੜਾ ਹੀ ਵਧੀਆ ਇੱਥੇ ਆਣ ਕੇ ਲੱਗਦਾ ਸਾਨੂੰ। ਹੋਰ ਤੁਸੀਂ ਵੀ ਦੱਸਿਓ, ਕੌਣ ਕੌਣ ਜਾ ਕੇ ਬੰਬੀ 'ਤੇ ਚਾਹ ਬਣਾਉਂਦੇ ਆ ਇਸ ਤਰ੍ਹਾਂ? ਅਸੀਂ ਤਾਂ ਹਰ ਸਾਲ ਹੀ ਆਉਂਦੇ, ਇੱਕ ਦੋ ਵਾਰੀ ਤਾਂ ਆ ਹੀ ਜਾਈਦਾ ਗਰਮੀ। ਇੱਕ ਵਾਰੀ ਹੁਣ ਆਏ ਆ ਤੇ ਇੱਕ ਵਾਰੀ ਫੇਰ ਆਵਾਂਗੇ। ਵੈਸੇ ਵਧੀਆ ਲੱਗਦਾ, ਪਰ ਪਹਿਲਾਂ ਨਾ ਇਹਦੇ ਦੁਆਲੇ ਦੁਆਲੇ ਕੁਛ ਬਣਾਇਆ ਸੀ, ਕੰਧਾਂ ਸੀ, ਤੇ ਹੁਣ ਤਾਂ ਕੰਧਾਂ ਹੈਗੀਆਂ ਹੀ ਨਹੀਂ ਆ। ਤੇ ਹਵਾ ਬਹੁਤ ਤੇਜ਼, ਫਿਰ ਨਾ ਮੰਜੀ ਡਾਹ ਲਈ, ਮੰਜੀ 'ਤੇ ਬਹਿ ਗਏ। ਤੇ ਅਸੀਂ ਫਿਰ ਵੈਸੇ ਬਣ ਗਈ ਸੀ, ਅੱਗ ਬਲ ਗਈ, ਕਿਉਂਕਿ ਸੁੱਕੀਆਂ ਟਾਹਣੀਆਂ ਬਹੁਤ ਚਾਰੇ ਪਾਸੇ ਖਿਲਰੀਆਂ ਸੀ। ਅਸੀਂ ਉਹੀ ਇਕੱਠੀਆਂ ਕਰਕੇ ਉਹਦੇ ਨਾਲ ਹੀ ਬਣਾ ਕੇ ਤੇ ਫਿਰ ਸ਼ਾਈਨ ਨੇ ਸਾਰਿਆਂ ਨੂੰ ਦੇ ਦਿੱਤੀਆਂ। ਤਿਆਰ ਹੋ ਗਈ ਮੈਗੀ ਤੇ ਸਾਰਿਆਂ ਦੀਆਂ ਪਲੇਟਾਂ ਦੇ ਵਿੱਚ ਪਾ ਤੀ। ਓਨਾ ਚਿਰ ਨੂੰ ਇਹਦਾ ਚਾਚੂ ਵੀ ਆ ਗਏ ਉੱਥੇ ਤੇ ਸਾਰਿਆਂ ਨੇ ਆਪਾਂ ਖਾ ਲਈ, ਕਿਉਂਕਿ ਅਜੇ ਬੱਚੇ ਕੁਛ ਨਾਨਕੇ ਗਏ ਨੇ ਤੇ ਅਜੇ ਖਿਲਰੇ ਪੁਲਰੇ, ਤਾਂ ਕਰਕੇ ਅਸੀਂ ਇੰਨੇ ਕੁ ਜਾਣੇ ਆ ਗਏ। ਤੇ ਗਰਮੀ ਬਹੁਤ ਸੀ ਨਾ, ਲੋਆਂ ਬੜੀਆਂ ਵਗਣੀਆਂ, ਅਜੇ ਤੇ ਕੋਈ ਵੀ ਨਹੀਂ ਘਰਾਂ ਚੋਂ ਬਾਹਰ ਨਿਕਲਣ ਡਿਆ। ਤੇ ਇਹ ਅਰਨਵ ਦੀ ਜਿੱਦ ਸੀ ਵੀ ਚੱਲੀਏ ਚੱਲੀਏ ਨਾ, ਪਿੱਪਲ ਬਹੁਤ ਵੱਡਾ ਆ ਇਹ। ਇਹ ਵੀ ਇੰਨਾ ਹਰਿਆ ਭਰਿਆ ਜਿਹਾ ਨਹੀਂ ਲੱਗਣ ਡਿਆ ਵੈਸੇ, ਬਹੁਤ ਵੱਡਾ ਪਿੱਪਲ ਆ ਇਹ। ਇਹ ਆਪਾਂ ਆ ਗਏ ਹੁਣ ਦੂਸਰੀ ਬੰਬੀ 'ਤੇ। ਤੇ ਇੱਥੇ ਆ ਵੇਖੋ ਬਣੇ ਆ, ਪੇਂਟਿੰਗ ਕਰਵਾਈ ਆ, ਬਹੁਤ ਸੋਹਣੀ ਪੇਂਟਿੰਗ ਕਰਵਾਈ। ਪਹਿਲਾਂ ਅਸੀਂ ਜ਼ਿਆਦਾ ਟਾਈਮ ਇਸ ਬੰਬੀ ਦੇ ਉੱਤੇ ਜ਼ਿਆਦਾ ਟਾਈਮ ਰਹਿੰਦੇ ਹੁੰਦੇ ਸੀ। 2-3 ਮਹੀਨੇ ਇੱਥੇ ਹੀ ਮੱਝਾਂ ਲੈ ਕੇ ਆਉਣੀਆਂ। ਇਹ ਇਹਦੀ ਇੱਧਰਲੀ ਸਾਈਡ 'ਤੇ ਇੱਕ ਲੰਮਾ ਕਮਰਾ ਸੀ, ਉਹ ਵੀ ਪੱਕਾ ਸੀ, ਉਹਦੇ ਵਿੱਚ ਵੀ ਰਿਹਾਇਸ਼ ਸੀ। ਤੇ ਮੱਝਾਂ ਇੱਥੇ ਰੱਖਣੀਆਂ ਤੇ 2-3 ਮਹੀਨੇ ਇੱਥੇ ਹੀ ਰਹਿੰਦੇ ਹੁੰਦੇ ਹਾਂ ਅਸੀਂ। ਮੈਂ ਵੀ ਇੱਕੋ ਵਾਰੀ ਮੈਂ ਆਈ ਸਾਂ ਨਾਲ ਰਹਿਣ ਵਾਸਤੇ ਤੇ ਮੰਮੀ ਦੇ ਨਾਲ, ਤੇ ਅਸੀਂ ਸਾਰੇ ਜਾਣੇ ਫਿਰ ਇੱਥੇ ਰਹਿੰਦੇ ਸੀ। ਬਾਥਰੂਮ ਵੀ ਬਣਾਏ ਸੀ, ਸਾਰਾ ਮਤਲਬ ਜੋ ਵੀ ਘਰ ਦੇ ਵਿੱਚ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਰੱਖੀਆਂ ਸੀ, ਬਣਾਈਆਂ ਸੀ ਤੇ ਬੜਾ ਵਧੀਆ ਲੱਗਦਾ ਸੀ ਇੱਥੇ ਆਣ ਕੇ। ਉਦੋਂ ਇੱਕ ਤੇ ਬਜ਼ੁਰਗਾਂ ਦੇ ਨਾਲ ਵੀ ਥੋੜ੍ਹਾ ਫਰਕ ਪੈ ਜਾਂਦਾ ਆ ਚੀਜ਼ ਦਾ। ਭਾਜੀ ਹੁੰਦੇ ਸੀ, ਭਾਜੀ ਕੋਈ ਨਾ ਕੋਈ ਇੱਥੇ ਪਲਾਂਟ ਲਾਉਂਦੇ ਰਹਿੰਦੇ ਸੀ। ਜੇ ਕੋਈ ਸੁੱਕ ਗਿਆ ਤਾਂ ਉਹਨਾਂ ਨਵਾਂ ਲਗਾ ਦੇਣਾ।
ਤੇ ਜਾਂ ਉਹਨਾਂ ਦੀ ਕੋਈ ਕਟਿੰਗ ਕੁਟਿੰਗ ਕਰਵਾਉਂਦੇ ਰਹਿੰਦੇ ਸੀ। ਤੇ ਹੁਣ ਵੀ ਨਵੇਂ ਵੈਸੇ ਪਲਾਂਟ ਲਗਾ ਦਿੱਤੇ ਆ, ਪਰ ਇਹ ਕਿ ਉਹਨਾਂ ਨੇ ਨਾਲੋਂ ਨਾਲ ਲਾ ਦੇਣੇ ਹੁੰਦੇ ਆ। ਅਸੀਂ ਹੁੰਦਾ ਆ ਕਿ ਇਕੱਠੇ ਲਿਆ ਕੇ ਫੇਰ ਲਾਈਏ। ਤੇ ਇੱਧਰ ਵੀ ਪਨੀਰੀ, ਉਹ ਸਾਹਮਣੇ ਪਨੀਰੀ ਆ, ਭਰਨੀ ਸੀ ਤੇ ਬੰਬੀ ਚੱਲ ਗਈ। ਇੱਥੇ ਹੀ ਨਹਾਉਂਦੇ ਆ, ਬੜਾ ਡੂੰਘਾ ਥੱਲੇ ਤੱਕ ਰਿਹਾ। ਤੇ ਅਸੀਂ ਵੀ, ਮੈਂ ਵੀ ਨਹਾਤੀ ਹਾਂ, ਅਸੀਂ ਸਾਰੇ ਜਣੇ ਇੱਥੇ ਨਹਾ ਕੇ ਗਏ ਸਾਂ ਉੱਦਣ ਵੀ ਚੁਬੱਚੇ ਵਿੱਚ। ਤੇ ਬੱਚਿਆਂ ਨੇ ਬਾਅਦ 'ਚ ਚਾਹ ਪੀਤੀ ਤੇ ਅਸੀਂ ਪਹਿਲਾਂ ਚਾਹ ਪੀ ਲਈ ਪਨੀਰੀ ਭਰਦਿਆਂ ਤੱਕ ਫਿਰ। ਤੇ ਚਲੋ ਜੀ, ਫਿਰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ।